ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਗਾਂ ਦੀ ਮਿਲਕਿੰਗ ਕਰਕੇ ਆਪਾਂ ਦੁੱਧ ਮਿਣ ਕੇ ਦਿਖਾਉਂਦੇ ਆ। ਸੋ ਵੀਰੋ, ਬੱਚਾ ਚੁੰਘਦਾ ਦੇਖ ਸਕਦੇ ਹੋ। ਹੁਣ ਆਪਾਂ ਇਹਦੀ ਚਵਾਈ ਸ਼ੁਰੂ ਕਰਦੇ ਹਾਂ ਅੱਗੇ। ਸੋ ਦੇਖੋ, ਸੋ ਵੀਰੋ, ਖਾਲੀ ਬਾਲਟੀ ਦੇਖ ਸਕਦੇ ਹੋ, ਘਰ ਦੇ ਵੀਰੇ ਚਵਾਈ ਸ਼ੁਰੂ। ਹਾਂਜੀ ਬਾਈ, ਆਪਣਾ ਨਾਮ ਐਡਰੈਸ ਦੱਸ ਦਿਓ।
ਨਾਮ ਸੁਖਚੈਨ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ?
9878585499 ਵੀਰੇ।
ਜਿਹੜੀ ਆਪਾਂ ਇਹਦੀ ਬੈੜ ਦੀ ਚਵਾਈ ਕਰੀ ਜਾਂਦੇ ਆ, ਕਿਹੜਾ ਸੂਆ ਸੂਈ ਵੀ ਹੈ?
ਇਹ ਪਹਿਲਣਾ ਬੱਸੀ ਬਈ।
ਪਹਿਲਾ ਸੂਆ ਸੂਈ ਵੀ ਆ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 15-16 ਦਿਨ ਹੋ ਗਏ ਬਾਈ ਸੂਈ ਨੂੰ।
15-16 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਦੁੱਧ ਕਿੰਨਾ ਇਸ ਵਕਤ ਹਾਜ਼ਰ?
ਦੁੱਧ ਬਾਈ ਆਪਾਂ ਸਾਹਮਣੇ ਹੀ ਆਜੂ ਵੀਰੇ ਹੁਣ। ਮੰਨ ਲਾ ਵੀ ਘੰਟਾ ਕੁ ਉਹ ਹੋ ਗਿਆ ਵੀ 6 ਵਜੇ ਤੜਕੇ ਚੋਈ ਸੀਗੀ, ਹੁਣ 5 ਵਜੇ ਆ।
ਠੀਕ ਹੈ ਵੀ ਜਿੰਨਾ। ਠੀਕ ਹੈ।
ਘੰਟੇ ਕੁ ਦਾ ਫਰਕ ਪੈਂਦਾ ਬਾਈ, ਉਹਦੇ ਹਿਸਾਬ ਨਾਲ ਚੈੱਸ ਕਰ ਲੈਣਗੇ ਭਰਾ।
ਠੀਕ ਹੈ।
ਉਹ ਹੈਗਾ 17-18 ਕਿਲੋ ਦੁੱਧ ਬਾਈ।
ਸੋ ਸ਼ਾਮ ਦੇ ਟਾਈਮ ਆਪਾਂ ਚਵਾਈ ਕਰੀ ਜਾਂਦੇ ਇਹਦੀ। ਪਲੂਣ ਪਹਿਲਾ ਸੂਆ।
ਪਹਿਲਾ ਸੂਆ ਵੀਰੇ, ਥਣ ਥੁਣ ਬਹੁਤ ਚੰਗਾ ਲੱਗਿਆ ਵੀਰੇ, ਨਿਕੜਵਾ।
ਦੰਦੋ ਹੋਊਗੀ ਦੋਂਦੀ ਚੌਗੀ?
ਦੁੰਦੀ ਚੌਕੀ ਹੋ ਦੰਦਾ।
ਦੰਦ ਆਪਾਂ ਦੇਖੇ ਆ।
ਦੇਖੇ ਨਹੀਂ ਵੀਰੇ ਆਪਾਂ ਦੰਦ, ਝੂਠ ਨਹੀਂ ਬੋਲਣਾ।
ਠੀਕ ਹੈ। ਸੋ ਚੋਣ ਪਸਮਾ ਦੀ ਬਿਲਕੁਲ ਇੱਕ ਨੰਬਰ ਆ, ਸਾਫ ਸੁਥਰੀ ਆ ਤੇ ਸੂਈ ਸਵਾਈ ਜਿਵੇਂ ਦੁੱਧ ਦੋ ਟਾਈਮ ਚਵਾ ਦਾਂਗੇ।
ਹਾਂ, ਦੋ ਟਾਈਮ ਮਿਲਕਿੰਗ ਕਰਕੇ ਲੈ ਜਾ ਜਿਹੜਾ ਮਰਜ਼ੀ ਭਰਾ ਆ ਜੇ ਵੀਰੇ।
ਠੀਕ ਹੈ।
ਜੇ ਨਹੀਂ ਵੀ ਮਿਲਕਿੰਗ ਕਰਕੇ ਲੈ ਜਾਣੀ ਤਾਂ ਗਾਰੰਟੀ ਤੇ ਦੇਵਾਂਗੇ ਵੀਰੇ, ਜਿੰਨਾ ਦੁੱਧ ਕਹਿਤਾ ਓਨਾ ਹੋਊਗਾ।
ਠੀਕ ਹੈ।
ਹਾਂਜੀ। ਆਪਣਾ ਗੱਪ ਝੂਠ ਵਾਲਾ ਕੰਮ ਨਹੀਂ ਭਰਾ, ਰੋਜ਼ ਦਾ ਹੀ ਕੰਮ, ਆਪਾਂ ਰੋਜ਼ ਮਾਲ ਵੇਚਣਾ, 13 ਸਾਲ ਹੋ ਗਏ ਕੰਮ ਕਰਦੇ ਨੂੰ ਵੀਰੇ।
ਠੀਕ ਹੈ।
ਹਾਂ, ਉਹ ਕੰਮ ਨਹੀਂ ਹੈਗਾ ਲੋਕਾਂ ਵਾਲਾ ਵੀ ਇੱਕ ਗਾਂ ਵੇਚ ਕੇ ਆਪਾਂ ਬੰਦ ਥੋੜੀ ਕਰਨਾ ਕੰਮ ਵੀਰੇ।
ਸੋ ਚੋਣ ਪਸਮਾ ਦੀ ਇੱਕ ਨੰਬਰ ਆ, ਦੁੱਧ ਆਪਾਂ ਮਿਣ ਕੇ ਦਿਖਾ ਦਾਂਗੇ ਜਮਾ, ਹਨਾ?
ਯਾਦ ਹੀ ਕਰੂ ਜਿਹੜਾ ਭਰਾ ਲੈ ਗਿਆ ਬਾਈ ਬੱਚੀ ਨੂੰ, ਠੰਡੀ ਸੀਲ ਬਰਫ ਵਰਗੀ।
ਸੋ ਨਿਆਣਾ ਪਾਓ ਤੇ ਆਰਾਮ ਨਾਲ ਥੱਲੇ ਬਹਿ ਜਾਓ।
ਹਾਂਜੀ, ਬੱਚਾ ਵੀ ਛੱਡਣ ਦੀ ਲੋੜ ਨਹੀਂ ਵੀਰੇ, ਆਪਾਂ ਤਾਂ ਉਹਨੂੰ ਛੱਡ ਲੈਂਦੇ ਆ, ਚਾਹੇ ਐਂ ਬਹਿ ਜੇ।
ਚੱਲ ਵੀਡੀਓ ਬਣਾਉਣੀ ਕਰ।
ਹਾਂ, ਵੀਡੀਓ ਕਰਕੇ ਆਪਾਂ ਛੱਡ ਲੈਂਦੇ ਆ ਵੀ ਅਗਲਾ ਕਹਿੰਦਾ ਪਤਾ ਨਹੀਂ ਵੀ ਬੱਚਾ ਕਿਉਂ ਨਹੀਂ ਛੱਡਿਆ।
ਠੀਕ ਹੈ।
ਹਾਂ, ਬੱਚਾ ਵੀ ਚਾਹੇ ਨਾ ਛੱਡੇ ਕੋਈ ਭਰਾ, ਜਿਵੇਂ ਮਰਜ਼ੀ ਐਂ ਚੋਲੇ ਚਾਹੇ।
ਚੋਣ ਪਸਮਾ ਪੂਰਾ ਪੋਲਾ ਜਮਾ, ਹਨਾ?
ਹਾਂਜੀ ਬਾਈ, ਰੂੰ ਵਰਗੀ ਬੋਲੀ ਆ, ਤੁਸੀਂ ਆਪ ਦੇਖ ਲਓ ਬਾਈ, ਚਾਹੇ ਧਾਰਾਂ ਮਾਰ ਕੇ, ਕੋਈ ਦਿੱਕਤ ਨਹੀਂ।
ਸੋ ਚੋਣ ਪਸਮਾ ਦੀ ਇੱਕ ਨੰਬਰ ਆ ਜਮਾ। ਤੇ ਸ਼ਾਮ ਦਾ ਟਾਈਮ ਆਪਾਂ ਮਿਲਕਿੰਗ ਇਹਦੀ ਕਰੀ ਜਾਂਦੇ ਆ। ਕਿਸੇ ਵੀ ਵੀਰ ਦੇ ਪਸੰਦ ਹੋਵੇ, ਦੋ ਟਾਈਮ ਆਪਦੀ ਚੋਲਿਓ ਤੇ ਰੇਟ ਬਿਲਕੁਲ ਵਾਜਬ ਹੋਊਗਾ।
ਹਾਂ, ਜਾਇਜ਼ ਰੇਟ ਹੋਊ।
ਸੋ ਜਾਇਜ਼ ਰੇਟ ਹੋਊਗਾ, ਦੋ ਟਾਈਮ ਆਪਦੀ ਟਾਈਮ ਤੋਂ ਟਾਈਮ ਦੇਖ ਕੇ ਚਵਾ ਕੇ ਵੀਰ ਕਹਿੰਦਾ ਦੇਵਾਂਗੇ ਜਮਾ। ਸੋ ਗਰਨੇ ਕੱਟਦੇ ਆ, ਚਾਹੇ ਵਾ ਮਸ਼ੀਨੀ ਚਵਾਈ ਕਰਦੇ ਤਾਂ ਵੀ ਉਸ ਟਾਈਪ ਦਾ ਵੀ ਥਣ ਲੱਗਿਆ।
ਜਿਵੇਂ ਮਰਜ਼ੀ ਚੋਲੋ ਬਾਈ, ਕੋਈ ਦਿੱਕਤ ਹੀ ਨਹੀਂ ਇਹਨੂੰ ਬੈਠਣ ਨੂੰ।
ਠੀਕ ਹੈ। ਸੋ ਚੋਣ ਪਸਮਾ ਦੇਖੋ, ਕਿਆ ਬਾਤ ਆ, ਜਮਾ ਗਾਡਰ ਵਰਗਾ ਚੋਣ ਆ, ਪੂਰਾ ਮੋਟਾ ਮੋਟਾ ਚੋਣ, ਸਾਫ ਸੁਥਰਾ।
ਬਹਿ ਜਾ ਵੀਰੇ ਜਿਵੇਂ ਮਰਜ਼ੀ ਥੱਲੇ, ਐ ਨਹੀਂ ਕੋਈ ਡਿੱਕਾ ਵੀ ਗਾਂ ਪੈਰ ਚੱਕ ਜੂ।
ਸਵੇਰੇ ਚੋਈ ਸੀਗੀ ਆਪਾਂ 6 ਵਜੇ, ਘੰਟਾ ਕੁ ਪਹਿਲਾਂ ਪੈ ਗਏ।
6 ਵਜੇ ਚੋਈ ਸੀ ਵੀਰੇ, ਘੰਟਾ ਕੁ ਪਹਿਲਾਂ ਚੋਣੇ ਹੁਣ।
ਬਾਲਟੀ ਹੋਰ ਫੜਾ ਦਿਓ ਇੱਕ,
ਬਾਲਟੀ ਭਰ ਗਈ।
ਲਾਤੀ ਨੇੜੇ। ਸੋ ਵੀਰੇ ਚੋਣ ਦੇਖੋ ਜਮਾ, ਸਿਰਫ 2 ਮਿੰਟ ਦੇ 1.5 ਮਿੰਟ ਦੇ ਆਪਾਂ ਚਵਾਈ ਸ਼ੁਰੂ ਕਰੀ ਸੀਗੀ।
ਸੂਈ ਸਵਾਈ 15-16 ਦਿਨ ਹੋ ਗਏ ਸੂਈ ਨੂੰ, ਪਿੱਛੇ ਬੱਚਾ ਪਲੂਣ, ਪਹਿਲਾ ਸੂਆ ਜਾਂ।
ਦੁੱਧ ਤੇ ਤਿਆਰ ਆ, ਰੈਡੀ ਆ ਵੀਰੇ ਮਿਲਕ ਤੇ ਹੁਣ ਇਹ।
ਮੈਲਾ ਮੂਲਾ ਮਾਰ ਗਿਓ।
ਹਾਂ, ਮੈਲਾ ਮਾਰੀ ਜਾਂਦੀ ਆ ਬਾਈ ਬਸ।
ਸੋ ਮੈਲਾ ਵਗੈਰਾ ਮਾਰੇ, ਕਿਲੋ 2 ਕਿਲੋ ਦੀ ਕਪੈਸਿਟੀ ਹੋਰ ਹੈਗੀ ਹੈ ਹਨਾ।
ਹਾਂ ਜੀ ਹਾਂ, ਆਰਾਮਦਾਰੀ ਨਾਲ 20 ਕਿਲੋ ਆਰਾਮਦਾਰੀ ਨਾਲ ਦੇਊ ਵੀਰੇ, ਬਾਹਲਾ ਆਪਾਂ ਕਹਿ ਕੇ ਨਹੀਂ ਦਿੰਦੇ।
ਸੋ
ਬਾਕੀ ਪਹਿਲਣ ਬੱਸੀ ਆ ਬਈ, ਗਾਹਾਂ ਨੂੰ ਵਧਣ ਵਾਲਾ ਕੰਮ ਹੀ ਹੈ, ਕਿਹੜਾ ਕੋਈ ਘਾਟੇ ਵਾਲਾ ਬਣ ਜਾ।
ਹਾਂ ਹਾਂ ਹਾਂ
ਇਹ ਲਾਈਵ ਮਿਲਕਿੰਗ ਦਾ ਮਕਸਦ ਬਾਈ ਆਪਣਾ ਹੋਰ ਆ, ਵਿੱਚ ਕਿਸਾਨ ਭਰਾ ਕਹਿ ਦਿੰਦੇ ਨਾ ਵੀ ਉਹੀ ਤੁਸੀਂ ਪਤਾ ਨਹੀਂ ਕਹਿ ਦਿੰਦੇ ਹੋ ਵੀ ਦੁੱਧ ਨਹੀਂ ਕੱਢਦੀਆਂ ਪਹਿਲਣਾ।
ਆ ਖਾਲੀ ਬਾਲਟੀ ਦਿਖਾ ਦੀ, ਖਾਲੀ ਬਾਲਟੀ ਦਿਖਾ ਦੀ ਪਹਿਲਾਂ।
ਆ ਲਓ, ਇਹੀ ਧਰ ਲਾ।
ਬਸ ਠੀਕ ਹੈ, ਕਰ ਦੇ। ਇਹਨੂੰ ਕੋਲੇ ਰੱਖ ਦੇ ਮੂਹਰੇ, ਇੱਥੇ ਰੱਖ ਦੇ, ਇੱਥੇ ਰੱਖ ਦੇ ਮੂਹਰੇ ਕੈਮਰੇ ਦੇ। ਸੋ ਆਹ ਦੇਖੋ, ਇੱਕ ਬਾਲਟੀ ਡੱਕ ਦੀ ਜਮਾ ਇਹਨੇ ਕਰਮ ਵਾਲੀ ਨੇ। ਤੇ ਲੀਟਰ ਜੇ ਆਪਾਂ ਲਾ ਕੇ ਦਿਖਾ ਦਾਂਗੇ ਮਿਣ ਕੇ ਤੁਹਾਨੂੰ।
ਮਿਲ ਲਓ ਵੀਰੇ, ਅਗਲਾ ਆਪ ਆ ਕੇ ਆਪਦੀ ਤਸੱਲੀ ਕਰ ਲੈ, ਦੋ ਟਾਈਮ ਆਪ ਮਿਲ ਲੈ ਬੰਦਾ ਆ ਕੇ ਬਾਈ, ਕੋਈ ਦਿੱਕਤ ਨਹੀਂ।
ਸੋ ਲੀਟਰ ਆਪਦਾ ਘਰੋਂ ਲੈ ਆਇਓ ਭਾਵੇਂ। ਸੋ 98785 85499 ਵੀਰ ਦਾ ਨੰਬਰ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਸੁਖਚੈਨ ਨਾਮ ਹੈਗਾ।
ਆਹ ਹੈ ਨਹੀਂ ਲੱਗਾ ਬਾਈ, ਥੋੜਾ ਰਹਿ ਗਿਆ।
ਇਹਦੇ ਭਾਵੇਂ ਦੋ ਬੰਦੇ ਬਹਿ ਕੇ ਚੋਈ ਤਾਂ ਵੀ ਕੋਈ ਦਿੱਕਤ ਨਹੀਂ ਹੈ ਨਾ।
ਜਿਵੇਂ ਮਰਜ਼ੀ ਚੋਲਣ ਵੀਰੇ, ਦੋਨੇ ਪਾਸੇ ਆਪਾਂ ਤਾਂ ਨਹੀਂ ਬੈਠੇ ਪਹਿਲਣ ਬੱਸੀ ਕਰਕੇ ਹਜੇ ਨਾ, ਨਹੀਂ ਮੈਂ ਬਹਿ ਵੀ ਜਾਂਦਾ ਨਾਲ ਕਿ ਕਈ ਵਾਰੀ ਮਾੜਾ ਮੋਟੀ ਔਲ ਮੰਨ ਜੇ ਫਿਰ ਔਖਾ ਹੋ ਜਾਂਦਾ, ਅਗਲਾ ਕਹਿੰਦਾ ਪਤਾ ਨਹੀਂ ਨੱਚਦੀ ਟੱਪਦੀ ਹੈ।
ਆਹ ਕੰਧ ਨਾਲ ਹਾਂ ਠੀਕ ਹੈ, ਜਾਇਜ਼ ਗੱਲ ਹੈ ਜੀ।
ਹਾਂ, ਇੰਨੀ ਠੰਡੀ ਸੀਲ ਬੱਸੀ ਮਿਲਦੀ ਵੀ ਨਹੀਂ ਵੀਰੇ।
ਤੇ ਬਾਕੀ ਲੇਵਾ ਨਿੰਬੂ ਝਾੜਦੀ ਤੁਰੀ ਜਾਂਦੀ ਆ।
ਹਾਂ ਹਾਂ ਹਾਂ, ਨਾਲ ਦੀ ਨਾਲ ਐ ਲੱਗੂ ਜਿਵੇਂ ਜਮਾ ਖਾਲੀ ਕਰਤਾ ਲੇਵਾ,
ਸੋ ਧਾਰ ਵਗੈਰਾ ਦੇਖੋ, ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ।
ਮੋਟੀ ਉਂਗਲ ਵਰਗੀ ਧਾਰਾ ਵੀਰੇ।
ਤੇ ਪੈਰ ਵੀ ਨਹੀਂ ਜਮੇ ਨਹੀਂ ਪੱਟਿਆ ਕਰਮਾਂ ਨੇ।
ਨਹੀਂ ਨਹੀਂ, ਪੱਟਦੀ ਨਹੀਂ ਵੀਰੇ, ਜਿੱਥੇ ਧਰ ਲਿਆ ਕੇ ਉੱਥੇ ਹੀ ਖੜੀ ਰਹੂ।
ਸੋ ਆਪਾਂ ਵੀਡੀਓ ਕਵਰ ਕਰ ਦੇਣਾ, ਆਪਾਂ ਕਹਿੰਦੇ ਨੇ ਵੀਡੀਓ, ਕਿਉਂਕਿ ਆਪਾਂ ਜੇ ਚਵਾ ਕੇ ਵੇਚਣ ਲੱਗ ਜੇ ਫਿਰ ਤਾਂ ਮਹੀਨੇ 'ਚ ਚਾਰ ਨਾਗ ਹੀ ਵਿਕਦੇ ਆ।
ਹਾਂ ਬਾਈ, ਉਹ ਚੀਜ਼ ਇਹ ਦਿਖਾਇਆ ਵੀਰੇ, ਟ੍ਰੇਲਰ ਆ ਇਹ। ਵਿੱਚ ਬੰਦੇ ਕਹਿ ਦਿੰਦੇ ਆ ਨਾ ਵੀ ਦੁੱਧ ਨਹੀਂ ਕੱਢਦੀਆਂ ਹੈਗੀਆਂ, ਵੀ ਤੁਸੀਂ ਉਹੀ ਕਹਿ ਦਿੰਦੇ ਹੋ 20 ਲੀਟਰ ਦਿੰਦੀ ਆ, 25 ਲੀਟਰ ਦਿੰਦੀ ਆ।
ਠੀਕ ਹੈ।
ਆਹ ਸਾਹਮਣੇ ਆ ਬਾਈ ਬੱਸੀ, ਪਹਿਲਣ ਬੱਸੀ ਆ।
ਹੁਣ ਜੇ ਆਪਾਂ ਕੱਲੀ ਕੱਲੀ ਚਵਾਉਣ ਲੱਗੇ ਫਿਰ ਆਪਾਂ ਤਾਂ ਇਸ ਕੰਮ ਤੇ ਰਹੀ ਜਾਣਾ।
ਫਿਰ ਹਾਂ ਹਾਂ, ਫਿਰ ਬਾਈ ਤੁਹਾਨੂੰ ਵੀ ਪਤਾ ਗਾ, ਫਿਰ ਮਾਲ ਵੇਚਣਾ ਵੀ ਹੈ ਨਾ।
ਹਾਂ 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 ਸੋ ਦੇਖੋ ਕੱਦ ਘਾਟ ਦੇਖੋ, ਥੱਲੇ ਮਿਲਕ ਵੇਨ ਦੇਖੋ, ਜਮਾ ਦੋ ਦੀ ਮੋਟਰ ਆ ਕੇ ਪੈਪ ਜਾਂਦੀ ਹੈ ਜਮਾ। ਲੀਟਰ ਚੱਕਣੇ ਇੱਕ ਬਾਲਟੀ ਹੋ ਰਹੇਗੀ, ਭਾਂਡਾ ਹੋਰ ਚੱਕ ਲੈ,
ਲੀਟਰ ਹੈਗਾ ਬਾਈ ਦਾ।
ਹਿੰਮਤ ਨਾ ਜਾ।
15 ਕਿਲੋ ਹੀ ਆ। ਇਹ ਪਾ ਦੇ ਬਾਲਟੀ ਉਹ ਕਰ ਦੇਣਾ ਆ, ਦਿਖਾ ਦੇ ਬਈ, ਦੁੱਧ ਦਿਖਾ ਦੇ ਨਾਲੇ ਪਹਿਲਾਂ।
ਮੈਂ ਰੱਖ ਲਿਆ ਇੱਥੇ, ਬਾਲਟੀ ਲਿਆ।
ਇਹ ਕੱਢ ਕੇ ਬਾਈ, ਇਹ ਬਾਲਟੀ 'ਚ ਮਿਲ ਲਾਂਗੇ ਆਪਾਂ। ਪੱਕਾ ਜੀ 16 ਕਿਲੋ ਵਾਲੀ ਆ।
ਕੈਨੀ ਕੈਨੀ ਖਾਲੀ ਦਿਖਾ ਦੇ।
ਖਾਲੀ ਆ ਵੀਰੇ ਯਾਰ, ਇਹੋ ਜੀ ਗੱਲ ਕਿਹੜੀ ਆ ਯਾਰ, ਲੈ ਆਪਾਂ ਕੋਈ ਠੱਗੀ ਮਾਰਨੀ ਕਿਸੇ ਨਾਲ ਵੱਡੇ ਭਾਈ ਯਾਰ।
ਮੂੰਹ ਦੀ ਕਰ ਦੇ। ਬਸ ਠੀਕ ਹੈ, ਬਸ ਕੋਈ
ਇਹ ਗਾਂ ਵੇਚਣੀ ਆ ਕੱਲੀ ਆਪਾਂ।
ਕਿਆ ਕਿਲੋ ਵਾਲੀ ਕੈਨੀ ਹੈ?
ਇਹ 16 ਕਿਲੋ ਪੈ ਜਾਂਦਾ ਬਾਈ, ਉਹ ਹੈ 15 ਕਿਲੋ ਵਾਲੀ ਆ।
ਲੈ ਇੱਕ ਬਾਲਟੀ ਚ ਪਾ ਲਾ ਹੁਣ। ਇਹ ਚ ਪਾ ਇਕੱਲਾ ਇਕੱਲਾ ਲੀਟਰ ਪਾਈ ਚੱਲ ਬਸ ਐਂ।
ਊਣਾ ਨਾ ਹੋਵੇ ਲੀਟਰ ਕੋਈ ਹੈ।
ਪਾਈ ਚੱਲ ਬਸ, ਇੱਕ ਡੋਲੀ ਚੱਲ ਵਿੱਚ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ,
ਉਹਦੇ ਬਾਅਦ ਸਾਰੇ
ਪਾਈ ਬਸ, ਚੱਕ 10।
ਬਸ ਥੋੜੇ 10.5 ਲੀਟਰ।
ਬਸ ਦੋ ਝੱਗ ਲਾ ਲਾ।
10 ਹੀ ਮੰਨ ਲਾ।
10 ਮੰਨ ਲਾ ਵੀਰੇ, ਬਾਕੀ ਹਜੇ 1 ਘੰਟਾ ਚਵਾਈ ਪਹਿਲਾਂ ਹੋਈ ਆ।
18। ਠੀਕ ਆ ਵੀ 20 ਲੀਟਰ ਆਪਾਂ ਕਹਿੰਦੇ ਹਾਜ਼ਰ, ਆਪਾਂ 18 ਮੰਨ ਕੇ ਲੈ ਲੈ, ਦੋ ਟਾਈਮ ਮਿਲ ਲੇਗਾ।
ਹਾਂ, 20 ਲੀਟਰ ਹਾਜ਼ਰ, 18 ਲੀਟਰ ਮਿਣ ਕੇ ਦੇਵਾਂਗੇ ਬਾਈ। ਹਾਂ, ਦੋ ਟਾਈਮ ਮਿਲ ਕੇ ਕਰਾ ਕੇ ਬਾਈ, ਟਾਈਮ ਤੋਂ ਟਾਈਮ ਚੋਲੇ ਨੂੰ ਬਾਈ, ਜਿਹੜਾ ਮਰਜ਼ੀ ਭਰਾ ਕੇ।
ਤੇ ਰੇਟ ਬਾਜੂ ਜਾਇਜ਼ ਕਰਾ। 98785 85499। ਲੇਵਾ ਨਿੰਬੂ ਕੋ ਝਾੜਦਾ ਜਾਵਾਂ।
ਹਾਂ ਜੀ ਹਾਂ, ਜਮਾ ਝਾੜ ਦੇ।
ਪਹਿਲਾ ਸੂਆ ਪਲੂਣ ਬੱਚੀ ਸੂਈ ਵੀ। ਵੀਡੀਓ ਦੇਖਣ ਲਈ ਸਭ ਦਾ ਤਹਿ।